ਭਾਰਤ ਵਿਰੋਧੀ ਬਿਆਨਬਾਜ਼ੀ ਤੇਜ਼ ਕਰਦਿਆਂ Maldives ਦੇ ਰਾਸ਼ਟਰਪਤੀ ਮੁਹੰਮਦ ਮੁਇਜ਼ੋ ਨੇ ਕਿਹਾ ਹੈ ਕਿ ਉਹਨਾਂ ਦੇ ਦੇਸ਼ ਵਿੱਚ ਦਸ ਮਈ ਤੋਂ ਬਾਅਦ ਇੱਕ ਵੀ ਭਾਰਤੀ ਫੌਜੀ ਮੌਜੂਦ ਨਹੀਂ ਰਹੇਗਾ, ਇੱਥੋਂ ਤੱਕ ਕਿ ਸਾਦੇ ਕੱਪੜਿਆਂ ਦੇ ਵਿੱਚ ਵੀ ਨਹੀਂ। ਮੀਡੀਆ ਦੇ ਵਿੱਚ ਹੀ ਆਈ ਇੱਕ ਖਬਰ ਦੇ ਵਿੱਚ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਦਾ ਇਹ ਬਿਆਨ ਉਦੋਂ ਆਇਆ ਜਦੋਂ ਇੱਕ ਹਫ਼ਤੇ ਤੋਂ ਵੀ ਘੱਟ ਸਮਾਂ ਪਹਿਲਾਂ ਭਾਰਤ ਦੀ ਗੈਰ ਫੌਜੀ ਟੀਮ Maldives ਦੇ ਵਿੱਚ ਇੱਕ ਉੱਨਤ ਹਲਕੇ ਹੈਲੀਕਾਪਟਰ ਨੂੰ ਆਪਰੇਟ ਕਰਨ ਵਾਲੇ ਫੌਜੀਆਂ ਦੀ ਥਾਂ ਲੈਣ ਉੱਥੇ ਪੁੱਜੀ ਸੀ ਅਤੇ ਮੋਇਜ਼ੋ ਨੇ ਆਪਣੇ ਦੇਸ਼ ਤੋਂ ਭਾਰਤੀ ਫੌਜੀਆਂ ਦੇ ਪਹਿਲੇ ਗਰੁੱਪ ਦੀ ਵਾਪਸੀ ਲਈ ਦਸ ਮਾਰਚ ਦੀ ਸਮਾਂ ਹੱਦ ਤੈਅ ਕੀਤੀ ਹੈ। ਸਮਾਚਾਰ ਪੋਰਟਲ ਦੇ ਮੁਤਾਬਕ ਮੋਇਜ਼ੋ ਨੇ ਬਾ ਟਾਪੂ ਦੇ ਜਿਹੜੇ ਇਧਾਫੁਸੀ ਰਿਹਾਇਸ਼ੀ ਭਾਈਚਾਰੇ ਨੂੰ ਸੰਬੋਧਿਤ ਕਰਦਿਆਂ ਕਿਹਾ ਕਿ ਭਾਰਤੀ ਫੌਜੀਆਂ ਨੂੰ ਦੇਸ਼ ਵਿੱਚੋਂ ਬਾਹਰ ਕੱਢਣ ਦੇ ਵਿੱਚ ਉਹਨਾਂ ਦੀ ਸਰਕਾਰ ਦੀ ਕਾਮਯਾਬੀ ਕਾਰਨ ਝੂਠੀਆਂ ਅਫਵਾਹਾਂ ਫੈਲਾ ਰਹੇ ਲੋਕ ਸਥਿਤੀ ਨੂੰ ਤੋੜ ਮਰੋੜ ਕੇ ਪੇਸ਼ ਕਰ ਰਹੇ ਨੇ। ਪੋਰਟਲ ਨੇ ਚੀਨ ਹਮਾਇਤੀ ਮੰਨੇ ਜਾਣ ਵਾਲੇ ਮੋਇਜ਼ੋ ਦੇ ਹਵਾਲੇ ਨਾਲ ਕਿਹਾ ਕਿ ਇਹ ਕਹਿਣਾ ਕਿ ਇਹ ਲੋਕ ਭਾਰਤੀ ਫੌਜੀ ਦੇਸ਼ ਛੱਡ ਕੇ ਜਾ ਨਹੀਂ ਰਹੇ, ਉਹ ਸਾਦੇ ਕੱਪੜੇ ਪਹਿਨ ਕੇ ਆਪਣੀ ਵਰਦੀ ਬਦਲਣ ਤੋਂ ਬਾਅਦ ਵਾਪਸ ਪਰਤ ਰਹੇ ਸਨ ਅਤੇ ਸਾਨੂੰ ਅਜਿਹੇ ਵਿਚਾਰ ਨਹੀਂ ਲਿਆਉਣੇ ਚਾਹੀਦੇ ਜਿਹੜੇ ਸਾਡੇ ਦਿਲਾਂ ਵਿੱਚ ਸ਼ੱਕ ਪੈਦਾ ਕਰਨ ਅਤੇ ਝੂਠ ਫੈਲਾਉਣ। ਉਹਨਾਂ ਕਿਹਾ, ਦਸ ਮਈ ਤੋਂ ਬਾਅਦ ਦੇਸ਼ ਵਿੱਚ ਕੋਈ ਭਾਰਤੀ ਫੌਜੀ ਮੌਜੂਦ ਨਹੀਂ ਰਹੇਗਾ, ਨਾ ਹੀ ਵਰਦੀ ਵਿੱਚ, ਨਾ ਹੀ ਸਾਦੇ ਕੱਪੜਿਆਂ ਦੇ ਵਿੱਚ। ਭਾਰਤੀ ਫੌਜੀ ਕਿਸੇ ਵੀ ਤਰ੍ਹਾਂ ਦੇ ਕੱਪੜਿਆਂ ਦੇ ਵਿੱਚ ਇਸ ਦੇਸ਼ ਵਿੱਚ ਨਹੀਂ ਰਹੇਗਾ, ਮੈਂ ਯਕੀਨ ਨਾਲ ਇਹ ਕਹਿਣਾ। ਉਹਨਾਂ ਨੇ ਇਹ ਬਿਆਨ ਅਜਿਹੇ ਦਿਨ ਦਿੱਤਾ ਜਦੋਂ ਉਹਨਾਂ ਦੇ ਦੇਸ਼ ਨੇ ਮੁਫਤ ਫੌਜੀ ਸਹਾਇਤਾ ਹਾਸਲ ਕਰਨ ਲਈ ਚੀਨ ਨਾਲ ਸਮਝੌਤੇ ਤੇ ਦਸਤਖਤ ਕੀਤੇ ਨੇ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live. ਭਾਰਤ ਵਿਰੋਧੀ ਬਿਆਨਬਾਜ਼ੀ ਤੇਜ਼ ਕਰਦਿਆਂ Maldives ਦੇ ਰਾਸ਼ਟਰਪਤੀ ਮੁਹੰਮਦ ਮੁਇਜ਼ੋ ਨੇ ਕਿਹਾ ਹੈ ਕਿ ਉਹਨਾਂ ਦੇ ਦੇਸ਼ ਵਿੱਚ ਦਸ ਮਈ ਤੋਂ ਬਾਅਦ ਇੱਕ ਵੀ ਭਾਰਤੀ ਫੌਜੀ ਮੌਜੂਦ ਨਹੀਂ ਰਹੇਗਾ, ਇੱਥੋਂ ਤੱਕ ਕਿ ਸਾਦੇ ਕੱਪੜਿਆਂ ਦੇ ਵਿੱਚ ਵੀ ਨਹੀਂ। ਮੀਡੀਆ ਦੇ ਵਿੱਚ ਹੀ ਆਈ ਇੱਕ ਖਬਰ ਦੇ ਵਿੱਚ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਦਾ ਇਹ ਬਿਆਨ ਉਦੋਂ ਆਇਆ ਜਦੋਂ ਇੱਕ ਹਫ਼ਤੇ ਤੋਂ ਵੀ ਘੱਟ ਸਮਾਂ ਪਹਿਲਾਂ ਭਾਰਤ ਦੀ ਗੈਰ ਫੌਜੀ ਟੀਮ Maldives ਦੇ ਵਿੱਚ ਇੱਕ ਉੱਨਤ ਹਲਕੇ ਹੈਲੀਕਾਪਟਰ ਨੂੰ ਆਪਰੇਟ ਕਰਨ ਵਾਲੇ ਫੌਜੀਆਂ ਦੀ ਥਾਂ ਲੈਣ ਉੱਥੇ ਪੁੱਜੀ ਸੀ ਅਤੇ ਮੋਇਜ਼ੋ ਨੇ ਆਪਣੇ ਦੇਸ਼ ਤੋਂ ਭਾਰਤੀ ਫੌਜੀਆਂ ਦੇ ਪਹਿਲੇ ਗਰੁੱਪ ਦੀ ਵਾਪਸੀ ਲਈ ਦਸ ਮਾਰਚ ਦੀ ਸਮਾਂ ਹੱਦ ਤੈਅ ਕੀਤੀ ਹੈ। ਸਮਾਚਾਰ ਪੋਰਟਲ ਦੇ ਮੁਤਾਬਕ ਮੋਇਜ਼ੋ ਨੇ ਬਾ ਟਾਪੂ ਦੇ ਜਿਹੜੇ ਇਧਾਫੁਸੀ ਰਿਹਾਇਸ਼ੀ ਭਾਈਚਾਰੇ ਨੂੰ ਸੰਬੋਧਿਤ ਕਰਦਿਆਂ ਕਿਹਾ ਕਿ ਭਾਰਤੀ ਫੌਜੀਆਂ ਨੂੰ ਦੇਸ਼ ਵਿੱਚੋਂ ਬਾਹਰ ਕੱਢਣ ਦੇ ਵਿੱਚ ਉਹਨਾਂ ਦੀ ਸਰਕਾਰ ਦੀ ਕਾਮਯਾਬੀ ਕਾਰਨ ਝੂਠੀਆਂ ਅਫਵਾਹਾਂ ਫੈਲਾ ਰਹੇ ਲੋਕ ਸਥਿਤੀ ਨੂੰ ਤੋੜ ਮਰੋੜ ਕੇ ਪੇਸ਼ ਕਰ ਰਹੇ ਨੇ। ਪੋਰਟਲ ਨੇ ਚੀਨ ਹਮਾਇਤੀ ਮੰਨੇ ਜਾਣ ਵਾਲੇ ਮੋਇਜ਼ੋ ਦੇ ਹਵਾਲੇ ਨਾਲ ਕਿਹਾ ਕਿ ਇਹ ਕਹਿਣਾ ਕਿ ਇਹ ਲੋਕ ਭਾਰਤੀ ਫੌਜੀ ਦੇਸ਼ ਛੱਡ ਕੇ ਜਾ ਨਹੀਂ ਰਹੇ, ਉਹ ਸਾਦੇ ਕੱਪੜੇ ਪਹਿਨ ਕੇ ਆਪਣੀ ਵਰਦੀ ਬਦਲਣ ਤੋਂ ਬਾਅਦ ਵਾਪਸ ਪਰਤ ਰਹੇ ਸਨ ਅਤੇ ਸਾਨੂੰ ਅਜਿਹੇ ਵਿਚਾਰ ਨਹੀਂ ਲਿਆਉਣੇ ਚਾਹੀਦੇ ਜਿਹੜੇ ਸਾਡੇ ਦਿਲਾਂ ਵਿੱਚ ਸ਼ੱਕ ਪੈਦਾ ਕਰਨ ਅਤੇ ਝੂਠ ਫੈਲਾਉਣ। ਉਹਨਾਂ ਕਿਹਾ, ਦਸ ਮਈ ਤੋਂ ਬਾਅਦ ਦੇਸ਼ ਵਿੱਚ ਕੋਈ ਭਾਰਤੀ ਫੌਜੀ ਮੌਜੂਦ ਨਹੀਂ ਰਹੇਗਾ, ਨਾ ਹੀ ਵਰਦੀ ਵਿੱਚ, ਨਾ ਹੀ ਸਾਦੇ ਕੱਪੜਿਆਂ ਦੇ ਵਿੱਚ। ਭਾਰਤੀ ਫੌਜੀ ਕਿਸੇ ਵੀ ਤਰ੍ਹਾਂ ਦੇ ਕੱਪੜਿਆਂ ਦੇ ਵਿੱਚ ਇਸ ਦੇਸ਼ ਵਿੱਚ ਨਹੀਂ ਰਹੇਗਾ, ਮੈਂ ਯਕੀਨ ਨਾਲ ਇਹ ਕਹਿਣਾ। ਉਹਨਾਂ ਨੇ ਇਹ ਬਿਆਨ ਅਜਿਹੇ ਦਿਨ ਦਿੱਤਾ ਹੈ ਜਦੋਂ ਉਹਨਾਂ ਦੇ ਦੇਸ਼ ਨੇ ਮੁਫਤ ਫੌਜੀ ਸਹਾਇਤਾ ਹਾਸਲ ਕਰਨ ਲਈ ਚੀਨ ਨਾਲ ਸਮਝੌਤੇ ਤੇ ਦਸਤਖਤ ਕੀਤੇ ਨੇ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana live.